ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ। ਅੱਜ ਦੀ ਵੀਡੀਓ ਦੋਸਤੋ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਘਰੇਲੂ ਪਰਿਵਾਰ ਕੋਲੋਂ ਦੋਸਤੋ ਵੀਡੀਓ ਬਣਾ ਰਹੇ ਆ। ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਧਲਿਆਰਾ ਬਾਈ ਨੇ ਸ਼ੌਂਕ ਨਾਲ ਪਾਤਾ, ਪਹਿਲਾਂ ਸੰਗਲ ਹੀ ਪਾਇਆ ਵਾ ਸੀਗਾ। ਇੰਨੇ ਕੁ ਪਸ਼ੂ ਦੋਸਤੋ ਰੱਖੇ ਵੇ ਆ ਘਰੇ, ਦੁੱਧ ਤੇ ਲਾਏ ਵੇ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਚੰਗੀ ਦੋਸਤੋ ਪਲੀ ਸੰਭੀ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ।
ਸਤਿ ਸ੍ਰੀ ਅਕਾਲ। ਸੋਨੀ ਬਾਈ।
ਠੀਕ ਆ, ਝੋਟੀ ਤਾਂ ਆਪਣੀ ਘਰ ਦੀ ਕੋਈ ਆ?
ਘਰ ਦੀ ਬਾਈ, ਤੀਜਾ ਸੂਆ ਸੂੰਦੀ ਹੈ।
ਠੀਕ ਆ, ਪਿਛਲੇ ਸੂਏ 'ਚ ਕਿੰਨਾ ਦੁੱਧ ਦੇਤਾ ਸੀਗਾ?
ਚੌਦਾਂ ਕਿਲੋ ਦੁੱਧ ਚੋਇਆ ਬਾਈ ਪਿਛਲੀ ਵਾਰ।
ਚੌਦਾਂ ਕਿਲੋ ਯਾਨੀ ਕਿ ਤੋਲ ਵਾਲਾ।
ਹਾਂ।
ਇਹਦੇ ਹੁਣ ਟੀਕਾ ਭਰਵਾਇਆ ਕਿ ਊਂ ਕ੍ਰੋਸ ਆ?
ਨਹੀਂ ਬਾਈ, ਆਪਣੇ ਕੋਲ ਝੋਟਾ ਸੀ ਆਪ ਦਾ, ਮੁਰ੍ਹਾ ਨਸਲ ਦਾ ਪੂਰਾ ਚੰਗਾ, ਉਹ ਤੋਂ ਕ੍ਰੋਸ ਆ।
ਹਾਂ, ਠੀਕ ਆ। ਠੀਕ ਆ, ਹੁਣ ਦਿਨ ਕਿੰਨੇ ਰਹਿੰਦੇ ਇਹਦੇ?
ਇਹਦੇ ਬਾਈ ਤਿੰਨ ਤਰੀਕ ਨੂੰ ਦਿਨ ਪੂਰੇ ਆ।
ਤਿੰਨ ਤਰੀਕ ਨੂੰ ਅੱਜ ਹੋ ਗਈ ਤੀਹ ਤਰੀਕ ਹੋ ਗਈ।
ਅੱਜ ਤੀਹ ਹੋ ਗਈ। ਹਾਂ,
ਤੇ ਹਵਾਨਾ ਤਾਂ ਫਿਰ ਉਹਦੇ ਨੂੰ ਕਾਫੀ ਸੋਹਣਾ ਬਣਾ ਜਾਣਾ ਹਨਾ।
ਪੂਰਾ ਐ ਉੱਤੇ ਹੀ ਲੈ ਜਾਂਦੀ ਆ ਦੋ ਤਿੰਨ ਡੰਡੇ।
ਤੇ ਬਣ ਕੇ ਕਿੰਨਾ ਟਾਈਮ ਦੁੱਧ ਦੇ ਗਈ ਸੀ ਇਹ?
ਸਾਢੇ ਸੱਤ ਮਹੀਨੇ ਚੋਈ ਆ ਬਾਈ, ਆਪ ਛੱਡੀ ਆ।
ਠੀਕ ਆ, ਤੋਰ ਦਗੇ। ਦੇਖ ਸਕਦੇ ਆ ਦੋਸਤੋ, ਕੱਦ ਕਾਠ ਠੀਕ ਆ, ਨਾ ਬਾਹਲੀ ਵੱਡੀ ਨਾ ਛੋਟੀ। ਬਾਕੀ ਪਲੀ ਸੰਭੀ ਵੀ ਚੰਗੀ ਆ। ਸਿੰਗ ਦੇਖ ਸਕਦੇ ਆ, ਕੁੰਡਾ ਸਿੰਗ ਆ, ਥੋੜਾ ਜਿਹਾ ਉੱਚਾ ਹੋ ਕੇ ਮੁੜਿਆ ਤੇ ਊਂ ਸਿੰਗ ਫੱਬਦਾ ਵਾ। ਤੇ ਹਵਾਨਾ ਦੇਖ ਸਕਦੇ ਆ, ਹਵਾਨੇ ਦੇ ਵਿੱਚ ਵਾਲਟ ਲਾਜ ਕਾਫੀ ਆ। ਬਹੁਤ ਸੋਹਣਾ ਝੋਲ ਵਾਲਾ ਹਵਾਨਾ ਦੋਸਤੋ ਬਣਾ ਜਾਣਾ। ਤੇ ਥਣ ਬਹੁਤ ਸੋਹਣਾ ਮੁੱਠੀ ਦੀ ਚਵਾਈ ਵਾਲਾ ਲੱਗਾ ਵਾ, ਚਾਰੇ ਥਣ ਗੈਪ ਚ ਨਿਖੜਵੇਂ ਆ, ਦੇਖ ਸਕਦੇ ਆ। ਪੂਛ ਵੀ ਦੋਸਤੋ ਥੋੜ੍ਹੀ ਜਿਹੀ ਚਿੱਟੀ ਆ, ਇੰਚ ਡੇਢ ਇੰਚ ਚਿੱਟੀ ਹੋਊਗੀ।
ਆਏ ਯਾਰ ਕੋਈ ਚੱਕਰ ਹੀ ਨਹੀਂ।
ਠੀਕ ਆ, ਦੇਖ ਸਕਦੇ ਆ। ਚੰਗੀ ਦੋਸਤੋ ਝੋਟੀ ਆ, ਬਾਕੀ ਸੀਲ ਸ਼ਰੀਫ ਆ, ਨਹੀਂ ਓਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ, ਡਰਦੀ ਡੁਰਦੀ ਜਮਾਂ ਨਹੀਂ। ਦੇਖ ਸਕਦੇ ਆ। ਲੈ ਚੱਲ ਬਈ। ਬਾਕੀ ਝੋਟੀ ਦਾ ਪਿੱਠ ਪੁੜਾ ਦੇਖ ਸਕਦੇ ਆ, ਦੇਖ ਸਕਦੇ ਆ ਦੋਸਤੋ। ਇੱਕ ਵਾਰੀ ਹੋਰ ਕਢਾ ਦੇ, ਕਿਹੜਾ ਮੋੜ ਲਿਆ, ਮੋੜ ਮੋੜ ਇੱਥੋਂ।
ਉੱਥੇ ਸਿੱਧੇ ਕਰਕੇ
ਘਰ ਦੀ ਕੋਈ ਝੋਟੀ ਆ ਦੋਸਤੋ, ਤੇ ਦੇਖ ਸਕਦੇ ਆ,
ਤਾਂ ਕਹਿੰਦੇ ਜਾ।
ਵੇਖ ਸਕਦੇ ਸੋਹਣਾ ਹਵਾਨਾ ਦੋਸਤੋ ਬਣਾਊਗੀ, ਪੂਰਾ ਵੱਡਾ ਹਵਾਨਾ ਤਿਆਰ ਕਰਨਾ ਇਹਨੇ ਕਰਮਾਂ ਵਾਲੀ ਨੇ। ਤੇ ਤੁਰਦੀ ਦੇਖ ਸਕਦੇ। ਲਿਆ ਬੰਦ। ਮੁੱਲ ਇਹਦਾ ਜਮਾਂ ਜਾਇਜ਼ ਮੁੱਲ ਬਾਈ ਤੋਂ ਜਾਇਜ਼ ਹੀ ਰਖਾਵਾਂਗੇ ਦੇਣ ਲੈਣ ਵਾਲਾ। ਕਿੰਨਾ ਮੁੱਲ ਰਹੂਗਾ ਜਮਾਂ?
ਮੁੱਲ ਡੇਢ ਲੱਖ ਰੁਪਈਆ।
ਵਿੱਚੋਂ ਮਾਣ ਤਾਣ
ਮਾਣ ਤਾਣ ਹੋ ਜੂਗਾ।
ਹੋ ਜਾਊਗਾ ਨਾ ਪੂਰਾ ਹੀ?
ਪੂਰਾ ਹੀ ਹੋ ਜੂ।
ਠੀਕ ਆ, ਵੇਖ ਸਕਦੇ ਆ, ਡੇਢ ਲੱਖ ਰੁਪਈਆ ਡਿਮਾਂਡ ਕੀਤੀ ਆ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫੋਨ ਨੰਬਰ ਬੋਲੀ।
ਪਚਾਨਵੇਂ ਨੌਂ ਚੌਵੀ ਅਠਾਈ ਸੱਤ ਇਕਹੱਤਰ।
ਪਚਾਨਵੇਂ ਨੌਂ ਚੌਵੀ ਅਠਾਈ ਸੱਤ ਇਕਹੱਤਰ।
ਹਾਂ।
ਇਹ ਦੋਸਤੋ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।